ਹੈਲੋ। ਮੰਮਾ ਜੀ। ਇੱਕ ਮਿੰਟ ਰੁਕ ਜਾ ਪੁੱਤ। ਹੈਲੋ।
Hello.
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 ਹਾਂਜੀ, ਇੱਧਰ ਕਰੋ ਗੱਲ, ਉੱਥੇ ਮੈਸੇਜਾਂ 'ਚ ਕੀ ਕਰਨ ਡਏ ਹੋ ਗੱਲ?
ਹਾਂਜੀ, ਹਾਂਜੀ, ਬੋਲੋ ਵੀਰੇ, ਬੋਲੋ।
ਤੁਸੀਂ ਇੰਨੀ ਗੱਲ ਵੀਡੀਓ 'ਚ ਬੋਲੀ ਹੈ ਨਾ ਹੁਣ ਕਿ ਮੈਨੂੰ ਤੁਸੀਂ ਅੱਜ ਤੋਂ ਕੁਛ ਸਾਲ ਪਹਿਲੇ ਮੈਸੇਜ ਕੀਤਾ ਸੀ ਤੇ ਮੈਂ ਤੁਹਾਡੇ ਕੋਲੋਂ ਕੀ ਕਿਹਾ ਸੀ ਕਿ ਮੈਨੂੰ ਦੇਂਗੀ, ਹਨਾ?
ਮੈਂ ਤੁਹਾਡਾ ਨਾਂ ਨਹੀਂ ਲਿਆ, ਠੀਕ ਹੈ? ਮੈਂ ਤੁਹਾਡੀ ਟੀਮ ਦਾ ਨਾਮ ਲਿਆ।
ਮੈਸੇਜ ਕਿਹਨੂੰ ਕੀਤਾ ਸੀ?
ਮੈਂ ਤੁਹਾਡੀ ਟੀਮ ਦਾ ਨਾਮ ਲਿਆ, ਜਿੱਦਾਂ ਹੁਣ ਆਪਣੀ ਗੱਲ ਹੋ ਰਹੀ ਹੈ ਨਾ ਵੀਰੇ।
ਕਿਹੜੀ ਟੀਮ ਨੂੰ ਮੈਸੇਜ ਕੀਤਾ ਸੀ?
ਜਿਹੜੀ ਤੁਸੀਂ ਹੁਣੇ ਤੁਹਾਡੇ ਸਾਲੇ ਨੇ ਮੇਰੇ ਨਾਲ ਗੱਲ ਕਰੀ ਹੈ, ਤੁਹਾਡੀ ਵਾਈਫ ਨੇ ਮੇਰੇ ਨਾਲ ਗੱਲ ਕਰੀ ਹੈ।
ਨਹੀਂ, ਮੇਰਾ ਸਾਲਾ ਪਹਿਲਾਂ ਪ੍ਰੂਫ, ਤੁਸੀਂ ਪਹਿਲਾਂ ਸਾਲਾ ਪ੍ਰੂਫ ਕਰੋ ਹੁੰਦਾ ਜੀ।
ਸਾਲੇ ਨੇ ਸਾਰਾ ਕੁਝ, ਮੈਂ ਤੁਹਾਨੂੰ ਸਕਰੀਨਸ਼ਾਟ ਭੇਜ ਦੂੰਗੀ ਵੀਰੇ, ਤੁਸੀਂ ਇੰਨੀ ਕਿਉਂ ਟੈਨਸ਼ਨ ਲੈ ਰਹੇ ਹੋ?
ਤੁਸੀਂ ਪ੍ਰੂਫ ਕਰਨਾ ਉਸ ਚੀਜ਼ ਨੂੰ।
ਕੋਈ ਨਾ, ਮੈਂ ਪ੍ਰੂਫ ਕਰ ਦੂੰਗੀ।
ਹਾਂ, ਜੇ ਨਾ ਹੋਇਆ?
ਵੀਰੇ, ਮੇਰੀ ਗੱਲ ਸੁਣੋ, ਜਦੋਂ ਵੀਡੀਓ ਵਾਇਰਲ ਹੋਈ ਆ, ਉਹ ਚੰਗੇ ਤਰੀਕੇ ਨਾਲ ਕਹਿ ਰਿਹਾ, ਕਹਿੰਦਾ ਮੇਰੀ ਭੈਣ ਨੇ ਮੈਨੂੰ ਵੀਡੀਓ ਸੈਂਡ ਕਰੀ ਹੈ।
ਪਹਿਲੀ ਗੱਲ ਇਹ ਵਾ, ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਵੀ ਤੁਸੀਂ ਮੇਰੀ ਟੀਮ ਦਾ ਕਿਹਾ ਵਾ? ਮੇਰੀ ਟੀਮ ਤੁਸੀਂ ਮੈਨੂੰ
ਵੀਰੇ, ਫਿਰ ਮੇਰੀ ਗੱਲ ਸੁਣੋ ਇੱਕ ਮਿੰਟ ਵੀਰੇ, ਕੋਈ ਕਿੱਦਾਂ ਕਹਿ ਸਕਦਾ ਵੀ ਮੈਂ ਉਹਦਾ ਸਾਲਾ ਤੇ ਮੇਰੀ ਭੈਣ ਨੇ ਮੈਨੂੰ ਵੀਡੀਓ ਸੈਂਡ ਕਰੀ ਹੈ?
ਤੁਸੀਂ, ਅੱਛਾ, ਤੁਸੀਂ ਮੈਨੂੰ, ਤੁਹਾਨੂੰ ਕੋਈ ਵੀ ਕਹੇਗਾ ਵੀ ਮੇਰਾ ਸਾਲਾ ਜਾਂ ਕੋਈ ਵੀ ਕਹੇਗਾ ਮੇਰਾ ਜੀਜਾ, ਤੇ ਤੁਸੀਂ ਮਤਲਬ ਵੀ ਉਹ ਮੇਰਾ ਵਾ?
ਤੇ ਫਿਰ ਵੀਰੇ, ਮੈਂ ਥੋੜੀ ਕੁਝ ਗਲਤ ਕਿਹਾ, ਮੈਂ ਤਾਂ ਸਿਰਫ ਇਹੀ ਕਿਹਾ ਵੀ ਕਿਸੇ ਮਾਂ ਨੂੰ ਠੇਸ ਪਹੁੰਚੀ ਹੈ।
ਤੁਸੀਂ ਇੰਨੀ ਗੱਲ ਕਹੀ ਆ ਵੀ ਕਿੰਨੇ ਸਾਲ ਪਹਿਲਾਂ ਮੈਨੂੰ ਮੈਸੇਜ ਕੀਤਾ, ਉਹਦੇ ਵਿੱਚ ਕਹਿ ਰਿਹਾ ਸੀ ਵੀ ਦੇਣੀ ਆ ਜਾਂ ਲੈਣੀ ਆ, ਇਹ
ਉਹ ਬਾਅਦ ਚ ਹੋਈ ਹੈ ਵੀਰੇ ਗੱਲ। ਗੱਲ ਪਹਿਲਾਂ ਜਿਹੜੀ ਬੁਗੜੀ ਤੇ ਸੀ ਨਾ, ਉਹ ਉਹਦੇ ਤੇ ਗੱਲ ਕਰੋ ਤੁਸੀਂ, ਉਹ ਬਾਅਦ ਚ ਹੋਈ।
ਇੱਕ ਮਿੰਟ, ਜੇ ਆ ਪ੍ਰੂਫ ਨਹੀਂ ਕੀਤਾ ਤੇ ਮੈਂ
ਮੇਰੇ ਕੋਲ ਪ੍ਰੂਫ ਨਹੀਂ ਹੈਗੇ। ਮੇਰੀ ਗੱਲ ਸੁਣੋ ਵੀਰੇ, ਮੇਰੇ ਕੋਲ ਮੇਰਾ ਫੋਨ ਤੱਕ ਨਹੀਂ ਹੈਗਾ, ਮੇਰੀ ਪੁਰਾਣੀ ਆਈਡੀ ਤੱਕ ਨਹੀਂ ਹੈਗੀ।
ਐ ਨਾ ਸੋਚਿਓ ਕਿ ਤੁਸੀਂ ਸ਼ਾਇਦ ਕੋਈ ਵੂਮਨ ਕਾਰਡ ਖੇਡ ਲਓਗੇ ਤੇ ਜਾਂ
ਮੈਨੂੰ ਉਹ ਖੇਡਣਾ ਹੀ ਨਹੀਂ ਆਉਂਦਾ ਵੀਰੇ, ਜਿੱਦਾਂ ਤੁਹਾਡੀ ਵਾਈਫ ਖੇਡ ਗਈ, ਮੈਨੂੰ ਨਹੀਂ ਆਉਂਦਾ ਖੇਡਣਾ।
ਕਿਹੜੀ ਵਾਈਫ? ਪਹਿਲੀ ਗੱਲ ਤੇ ਪ੍ਰੂਫ ਕਰਨਾ ਵਾਈਫ ਕਿਹੜੀ ਮੇਰੀ ਮੈਸੇਜ ਕੀਤਾ ਤੁਹਾਨੂੰ।
ਕੋਈ ਨਾ, ਮੇਰੇ ਕੋਲ ਸਾਰੇ ਸਕਰੀਨਸ਼ਾਟ ਪਏ ਆ, ਸਾਰੇ ਸਕਰੀਨਸ਼ਾਟ ਪਏ। ਤੁਹਾਡੇ ਨਾਲ ਗੱਲ ਹੋਈ ਤੁਹਾਡੇ ਸਾਲੇ ਦੀ, ਮੇਰੀ ਗੱਲ ਸੁਣੋ ਵੀਰੇ।
ਸਕਰੀਨ ਮੈਂ ਉਹੀ ਤਾਂ ਕਹਿ ਰਿਹਾ ਵੀ ਤੁਸੀਂ ਪ੍ਰੂਫ ਕਰਕੇ ਕਦੋਂ ਦੋਗੇ ਮੈਨੂੰ ਇਹ?
ਮੈਂ ਹੁਣੇ ਤੁਹਾਨੂੰ ਜਿਹੜੀ ਮੇਰੇ ਨਾਲ ਉਹਨਾਂ ਦੀ ਗੱਲ ਹੋਈ ਹੈ ਨਾ, ਮੈਂ ਹੁਣੇ ਕਰ ਦੂੰਗੀ।
ਮੈਂ ਹੁਣ ਇਹ ਮੈਨੂੰ ਚਾਹੀਦਾ ਵੀ ਉਹ ਪ੍ਰੂਫ ਹੋਣਾ ਚਾਹੀਦਾ ਪੱਕੀ ਮੇਰੀ।
ਤੇ ਤੁਸੀਂ ਉਹਨੂੰ ਕਿਹਾ, ਠੀਕ ਹੈ, ਓਕੇ।
ਹੈ?
ਤੁਹਾਡੇ ਨਾਲ ਉਹਦੀ ਚੈਟ ਹੋ ਰਹੀ ਸੀਗੀ।
ਕਿਦੋਂ?
WhatsApp ਤੇ ਹੋ ਰਹੀ ਸੀਗੀ ਤੇ ਉਸ ਬੰਦੇ ਨੇ ਮੈਨੂੰ ਸਕਰੀਨਸ਼ਾਟ ਭੇਜਿਆ।
ਮੈਨੂੰ ਸਕਰੀਨਸ਼ਾਟ ਭੇਜੋ।
ਠੀਕ ਹੈ, ਕੋਈ ਨਾ, ਮੈਂ ਭੇਜ ਰਹੀ ਹਾਂ। ਮੈਂ ਬਾਅਦ ਚ ਗੱਲ ਕਰੂੰਗੀ ਫਿਰ ਤੁਹਾਡੇ ਨਾਲ।
ਕਿਉਂ ਬਾਅਦ ਚ ਕਿਉਂ ਗੱਲ ਕਰਨੀ ਹੈ? ਨਾਲੇ ਇੱਕ ਗੱਲ ਦੱਸੋ, ਤੁਹਾਡੇ ਘਰ 'ਚ ਕੋਈ ਬੰਦਾ ਬੁੰਦਾ ਨਹੀਂ ਹੈਗਾ?
ਨਹੀਂ ਵੀਰੇ, ਹੈਗਾ। ਤੁਹਾਡੇ ਘਰੇ ਜਨਾਨੀਆਂ ਜਨੂਨੀਆਂ ਨਹੀਂ ਹੈਗੀਆਂ?
ਮੈਂ ਆਪਾਂ ਜਨਾਨੀਆਂ ਅੱਗੇ ਕਰਦੇ ਤੁਹਾਡੇ, ਜਿੱਦਾਂ ਤੁਹਾਡੇ ਬੰਦਿਆਂ ਨੇ ਜਨਾਨੀਆਂ।
ਤੁਸੀਂ ਡਿਵੋਰਸ ਵਾਲੀ ਜਨਾਨੀਆਂ ਨੂੰ ਗਲਤ ਬੋਲਦੇ ਹੋ, ਤੁਸੀਂ ਸਿਰ ਤੇ ਚੁੰਨੀ ਲੈਣ ਵਾਲੀ ਜਨਾਨੀਆਂ ਨੂੰ ਗਲਤ ਬੋਲਦੇ ਹੋ।
ਫਿਰ ਤੁਹਾਡਾ ਵੀ ਕੋਈ ਡਿਵੋਰਸ ਹੀ ਹੋਇਦਾ ਹੋਏਗਾ।
ਹੋਇਆ ਹੋਏਗਾ, ਤੁਹਾਨੂੰ ਪਤਾ ਆ।
ਆਹੋ, ਤੇ ਉਹੀ ਤਾਈਓ ਤੇ ਇਹੋ ਜਿਹੀਆਂ ਜਨਾਨੀਆਂ ਇਹੋ ਜਿਹੇ ਕੰਮ ਕਰਦੀਆਂ।
ਹਾਂ ਬਿਲਕੁਲ, ਤੁਹਾਡੇ ਵਰਗੇ ਬੰਦੇ ਵੀ ਕਰਦੇ ਆ ਵੀਰੇ। ਤੁਸੀਂ ਮੈਨੂੰ ਨਹੀਂ ਕਹਿ ਸਕਦੇ, ਤੁਸੀਂ ਵੀ ਬਹੁਤ ਕੁਝ ਕਰਦੇ ਹੋ।
ਤੁਹਾਡੇ ਵਰਗੀਆਂ ਜਨਾਨੀਆਂ ਬਸ ਬੰਦੇ ਲੱਭਦੀਆਂ, ਬਸ ਇਹੋ ਕੰਮ ਰੱਖਿਆ ਦਾ ਤੁਸੀਂ।
ਅੱਛਾ, ਤੇ ਦੱਸੋ ਕਿੰਨੇ ਕ ਬੰਦੇ ਆ? ਬੰਦੇ ਦਿਖਾਓ ਮੈਨੂੰ, ਬੰਦੇ ਦਿਖਾਓ, ਪ੍ਰੂਫ ਦਿਖਾਓ ਵੀਰੇ, ਜਿਹੜੀ ਗੱਲ।
ਛੱਡਿਆ, ਫਿਰ ਤੀਜੇ ਪਿੱਛੇ ਪੈ ਗਏ, ਫਿਰ ਤੀਜਾ ਛੱਡਿਆ, ਫਿਰ ਚੌਥੇ ਪਿੱਛੇ ਪੈ ਗਏ, ਇਹੋ ਤੇ ਕੰਮ ਰੱਖਿਆ ਤੁਸੀਂ।
ਹਾਂ ਵੀਰੇ, ਮੈਂ ਉਸੇ ਗੱਲ ਕਰਕੇ ਬੋਲ ਰਹੀ ਹਾਂ ਕਿ ਰੋਮੀ ਵੀਰਾ ਇਦਾਂ ਦੀਆਂ ਗੱਲਾਂ ਕਰਦਾ।
ਚੰਗੇ ਭਲੇ ਜਿਹੜੇ ਬੰਦੇ ਆਪਣੇ ਘਰ 'ਚ ਵਸਣ ਡੇ ਆ, ਤੁਸੀਂ ਉਹਨਾਂ ਦੇ ਘਰ ਖਰਾਬ ਕਰਨ ਡੀਆਂ ਜੀ।
ਅੱਛਾ ਜੀ, ਹੋਰ ਕੁਛ?
ਤੁਸੀਂ ਕੀ ਕਰਦੀਆਂ ਜੀ?
ਹੋਰ ਕੁਛ?
ਨਿਆਣੇ ਤੁਸੀਂ ਮਤਲਬ ਕਿ ਨਿਆਣੇ ਜੰਮੀ ਜਾਂਦੀਆਂ ਜੇ, ਅੱਗੇ ਹੋਰ ਬੰਦਾ ਲੱਭ ਲੈਂਦੀਆਂ ਜੇ। ਤੁਹਾਡੇ ਕੋਲ ਕੰਮ ਕੀ? ਸੋਸ਼ਲ ਮੀਡੀਆ ਤੇ ਆ ਜਾ ਕੇ ਇਹੋ ਕੰਮ ਫੜਿਆ ਤੁਸੀਂ।
ਤੇ ਵੀਰੇ, ਤੁਸੀਂ ਕੀ ਕੰਮ ਫੜਿਆ ਹੋਇਆ?
ਚੰਗੀ ਜਨਾਨੀ ਜਿਹੜੀ ਇਹੋ ਜਿਹੇ ਕੰਮ ਨਹੀਂ ਨਾ ਕਰਦੀ ਤੁਹਾਡੇ।
ਤੇ ਜਦੋਂ ਮੈਂ ਚੰਗੀ ਵੀਡੀਓ ਬਣਾਉਂਦੀ ਸੀ, ਉਦੋਂ ਤੁਸੀਂ ਕਿੰਨੇ ਕੁ ਬੋਲੇ ਹੋ?
ਤੁਸੀਂ ਦੱਸੋ ਵੀ ਤੁਹਾਨੂੰ ਕਿਹੜੇ ਟਾਈਮ ਮਾੜਾ ਬੋਲਿਆ ਸੀ?
ਨਹੀਂ, ਮੈਨੂੰ ਨਹੀਂ ਮਾੜਾ ਬੋਲਿਆ ਵੀਰੇ। ਜਿਨ੍ਹਾਂ ਨੂੰ ਤੁਸੀਂ ਮਾੜਾ ਬੋਲਦੇ ਹੋ ਨਾ, ਸਿਰ ਤੇ ਚੁੰਨੀ ਹੁੰਦੀ ਉਹਨਾਂ ਦੇ, ਠੀਕ ਹੈ? ਗਰੀਬ ਗਰੀਬ ਕੁੜੀਆਂ ਹੁੰਦੀਆਂ ਜਿਨ੍ਹਾਂ ਨੂੰ ਤੁਸੀਂ ਗਲਤ ਬੋਲਦੇ ਹੋ। ਤੁਸੀਂ ਉਹਨਾਂ ਦੇ ਖਰਚੇ ਚੱਕਦੇ ਹੋ।
ਤੁਸੀਂ ਠੇਕਾ ਲਿਆ ਵਾ?
ਤੁਸੀਂ ਠੇਕਾ ਲਿਆ ਵਾ ਫਿਰ?
ਹਾਂ, ਮੈਂ ਠੇਕਾ ਲਿਆ ਵਾ।
ਕਿਹੜਾ ਸਰਟੀਫਿਕੇਟ ਆ ਤੁਹਾਡੇ ਕੋਲ? ਮੈਨੂੰ ਸੈਂਡ ਕਰਿਓ।
ਮੇਰੇ ਕੋਲ ਹੈਗਾ ਸਰਟੀਫਿਕੇਟ, ਦੱਸ ਦੂੰਗਾ ਮੈਂ ਜਦੋਂ ਮੌਕੇ ਤੇ।
ਰੱਬ ਨੇ ਸਰਟੀਫਿਕੇਟ ਨਹੀਂ ਦਿਆ ਤੁਹਾਨੂੰ, ਤੁਹਾਨੂੰ ਜਨਤਾ ਨੇ ਸਰਟੀਫਿਕੇਟ ਦਿਆ ਹੋਏਗਾ।
ਤੂੰ ਆਪਣੇ ਰੱਬ ਨੂੰ ਪਹਿਲਾਂ ਤੂੰ ਆਪਣਾ ਘਰ ਵੇਖ, ਫਿਰ ਹੋਰਾਂ ਨੂੰ ਵੇਖੀ। ਪਹਿਲਾਂ ਆਪਣੇ
ਮੇਰੇ ਘਰ ਤੋਂ ਤੁਸੀਂ ਕੀ ਲੈਣਾ? ਤੁਸੀਂ ਹੁੰਦੇ ਕੌਣ ਹੋ? ਤੁਸੀਂ ਹੁੰਦੇ ਕੌਣ ਇੰਨੀ ਗੱਲ ਕਹਿਣ ਵਾਲੇ ਕਿਸੇ ਨੂੰ?
ਪਹਿਲਾਂ ਜਿਹੜੀਆਂ ਆਪਣੀਆਂ ਕੁੜੀਆਂ ਨੂੰ ਨਚਾਉਂਦੀ ਰਹਿੰਦੀ ਆ ਤੂੰ, ਪਹਿਲਾਂ ਹੀ ਲੱਗੀ ਦੀ ਆ ਤਿਆਰੀ ਕਰਾਉਣ ਉਹਨਾਂ ਦੀ ਆਉਣ ਵਾਲੇ ਟਾਈਮ 'ਚ।
ਫਿਰ ਤੁਸੀਂ ਦੇਖਿਆ ਮੇਰੀ ਬੇਟੀਆਂ ਨੂੰ ਨੱਚਦੇ ਹੋਏ?
ਹਾਂ, ਵੇਖਿਆ ਮੈਂ ਨੱਚਦੇ। ਤੂੰ ਤੇ ਹੁਣੇ ਟ੍ਰੇਨਿੰਗ ਤੇ ਲੱਗੀ ਦੀਆਂ ਲਾਈ ਦੀ ਤੂੰ।
ਵੈਰੀ ਗੁੱਡ ਵੀਰੇ, ਵੈਰੀ ਗੁੱਡ। ਤੁਹਾਡੇ ਵਰਗਾ ਬੰਦਾ ਨਹੀਂ ਦੁਨੀਆ ਤੇ ਹੈਗਾ।
Thank you so much.
ਹਾਂ।
Thank you so much.
ਹਾਂ ਨਾ, ਕਿਉਂ ਮੈਂ ਆਪਣੀ ਕੁੜੀਆਂ ਦੇ ਕੱਪੜੇ ਉਤਾਰ ਕੇ ਨਚਾਏ ਆ? ਬਕਵਾਸ ਕਰਦੇ ਹੋ ਤੁਸੀਂ।
ਤੂੰ ਹੁਣ ਏਦਾਂ ਲੱਗੀ, ਜੋ ਵੱਡੀ ਹੋ ਜਾਏਗੀ ਲਾ ਲੇਗੀ ਕੱਪੜੇ।
ਤੇ ਉਹ ਤੁਸੀਂ ਵੇਟ ਕਰ ਰਹੇ ਹੋ ਵੀ ਅਸੀਂ ਲਾਵਾਂਗੇ। ਤੁਸੀਂ ਉੱਦਾਂ ਨਹੀਂ ਬੋਲਦੇ, ਤੁਸੀਂ ਉੱਦਾਂ ਨਹੀਂ ਬੋਲਦੇ।
ਤੁਸੀਂ ਤਿਆਰੀ ਕਰਾ ਰਹੇ ਹੋ ਤਾਂ ਆਪਾਂ ਵੇਟ ਕਰ ਰਹੇ ਹਾਂ।
ਅੱਛਾ, ਚਲੋ ਵਧੀਆ ਗੱਲ ਹੈ।
ਹਾਂ, ਤੇ ਵਧੀਆ, ਠੀਕ ਆ, ਵਧੀਆ ਫਿਰ, ਨਾਈਸ ਆ ਫਿਰ।
ਠੀਕ ਹੈ, ਠੀਕ ਹੈ। ਤੁਸੀਂ ਲੋਕਾਂ ਦੀ ਧੀਆਂ ਭੈਣਾਂ ਨੂੰ ਜਾ ਕੇ ਗਾਲਾਂ ਕੱਢੋ ਗੰਦੀਆਂ ਗੰਦੀਆਂ।
ਧੀਆਂ ਭੈਣਾਂ, ਤੂੰ ਆਪਣਾ ਘਰ ਵੇਖ ਨਾ, ਤੈਨੂੰ ਲੋਕਾਂ ਦੀ ਧੀਆਂ ਭੈਣਾਂ ਨਾਲ ਕੀ?
ਤੇ ਤੈਨੂੰ ਫਿਰ ਕੀ ਹੋ ਗਿਆ?
ਮੈਨੂੰ ਆਪ ਹੈਗਾ ਵਾ, ਮੈਂ ਕਰ ਲਾਂਗਾ ਜੋ ਕਰਨਾ, ਤੈਨੂੰ ਕੀ ਲੈਣਾ ਦੇਣਾ? ਤੂੰ ਦੱਸ, ਤੇਰੀ ਧੀ ਬਾਰੇ ਬੋਲਿਆ ਸੀ ਕੁਛ?
ਨਹੀਂ, ਹੁਣ ਬੋਲਿਆ। ਇਹ ਕਿਹੜੀ ਗੱਲ ਸੀਗੀ ਫਿਰ ਵੀ ਆਪਣੀ ਧੀਆਂ ਨੂੰ ਤਿਆਰੀ ਕਰਵਾ ਰਹੀ ਹੈ?
ਤੂੰ ਆਪਣਾ ਘਰ ਸਾਂਭਿਆ ਨਹੀਂ ਜਾਣ ਡਿਆ, ਆਪਣਾ ਤੇਰਾ ਬੰਦਾ ਤੇ ਕੋ ਨਾ ਰਹਿੰਦਾ ਨਹੀਂ ਤੇਰੀ, ਤੂੰ ਆਪ ਮਤਲਬ ਇਹੋ ਕੰਮਾਂ ਕਰਕੇ।
ਤੇ ਤੁਹਾਡੀ ਜਨਾਨੀ ਤੁਹਾਡੇ ਨਾਲ ਰਹਿੰਦੀ ਹੈ, ਇਹ ਤਾਂ ਦੱਸ ਜੋ।
ਹਾਂ, ਆਹੋ, ਤਾਈਏ ਤੇ ਆਪਣੇ ਕਦੀ ਸੋਸ਼ਲ ਮੀਡੀਆ ਤੇ ਤੁਹਾਡੇ ਵਾਂਗ ਨਹੀਂ ਨਾ ਅੱਗੇ ਹੋਈਆਂ।
ਹਾਂ, ਤਾਂ ਹੀ ਤਾਂ ਉਹਦੇ ਮੂੰਹ ਤੇ ਤੁਸੀਂ ਉਹ ਇਮੋਜੀ ਲਾ ਲਾ ਕੇ ਉਹਦੀ ਵੀਡੀਓ ਬਣਾਉਂਦੇ ਹੋ ਨਾ।
ਤੇ ਫੇਰ ਬਿਲਕੁਲ ਤੁਸੀਂ ਤੇ ਸ਼ਰਮ ਲਾਈ ਹੈ, ਤੁਸੀਂ ਤੇ ਅੱਗੇ ਲੋਕਾਂ ਦੇ ਸੋਸ਼ਲ ਮੀਡੀਆ
ਕਿਉਂ ਸ਼ਰਮ ਲਾਉਣ ਨੂੰ ਮੈਂ ਕੱਪੜੇ ਤਾਰੇ ਆ ਕਦੇ?
ਤੇ ਲਾ ਲਾ ਕੱਪੜੇ।
ਉਦਾਂ ਤਾਂ ਤੁਸੀਂ ਕਦੇ ਸਪੋਰਟ 'ਚ ਨਹੀਂ ਬੋਲੇ, ਅੱਜ ਤੁਹਾਨੂੰ ਬੜੀ ਮਿਰਚ ਲੱਗੀ, ਅੱਜ ਤੁਹਾਡੇ ਬਾਰੇ ਗੱਲ ਹੋ ਰਹੀ ਹੈ।
ਲਾ ਲਾ, ਤੈਨੂੰ ਵਿਊ ਆ ਜਾਣਗੇ।
ਤੁਹਾਡੇ ਵਰਗੀ ਸੋਚ ਨਹੀਂ ਹੈਗੀ ਮੇਰੀ ਗੰਦੀ ਵੀ ਲੋਕਾਂ ਦੀ ਧੀਆਂ ਭੈਣਾਂ ਨੂੰ ਗੰਦ ਦਿਖਾ ਕੇ ਨਾ ਤੁਸੀਂ ਫੇਮਸ ਹੋ ਰਹੇ ਹੋ।
ਕੰਮ ਕਰ।
ਕੰਮ ਕਰ।
ਜਾਣਦੀ ਆ ਵੀਡੀਓ ਦੇ ਵਿੱਚ ਵੀ ਇਹ ਮੇਰੀ
ਅੱਜ ਬੜਾ ਗੁੱਸਾ ਆ ਗਿਆ। ਨਹੀਂ, ਅੱਜ ਬੜਾ ਗੁੱਸਾ ਆ ਗਿਆ।
ਤੈਨੂੰ ਫੇਮ ਦੀ ਭੁੱਖ ਪੈਂਦੀ ਹੈ, ਤੂੰ ਚਾਹੁੰਦੀ ਹੈ ਮੈਨੂੰ ਫੇਮਸ ਕਰ ਦੇ, ਫੇਮਸ ਤਾਂ ਮੈਂ ਕਰ ਦਿੰਦਾ ਉਦਾਂ ਹੀ।
ਨਾ, ਮੈਨੂੰ ਫੇਮ ਦੀ ਲੋੜ ਨਹੀਂ ਹੈਗੀ। ਜੇ ਮੈਨੂੰ ਫੇਮ ਦੀ ਲੋੜ ਹੁੰਦੀ ਨਾ, ਫਿਰ ਮੈਂ ਇਦਾਂ ਨਾ ਬੋਲਦੀ ਤੇ ਤੁਸੀਂ ਮੈਨੂੰ ਇਦਾਂ ਨਾ ਬੋਲਦੇ ਤੇ ਮੈਂ ਕਹਾਂਦੀ ਨਾ।
ਕੀ ਤਾਈਓ ਆਈ ਹੈ ਤੂੰ, ਮਤਲਬ ਵੀ ਚੌਥੇ ਥਾਂ ਲੱਗੀ ਹੈ, ਮਤਲਬ ਆ ਕੇ ਵਿੱਚ ਤੇ ਸਫਾਈਆਂ ਦੇਣ। ਤੂੰ ਵਿੱਚ ਕੀ ਲੈਣਾ? ਤੂੰ ਅੰਬ ਲੈਣੇ ਆ?
ਤੇ ਤੁਸੀਂ ਅੰਬ ਦੇ ਰਹੇ ਹੋ, ਹੈ ਨਾ?
ਹਾਂ, ਤੂੰ
ਜਿਹੜੇ ਅਸੀਂ ਜਨਤਾ ਲੈ ਰਹੀ ਆ ਤੁਹਾਡੇ ਤੋਂ, ਗਾਲਾਂ ਸੁਣ ਰਹੇ ਆ। ਸਾਡੇ ਬੱਚੇ ਕਹਿੰਦੇ ਮੰਮਾ ਅਸੀਂ ਵੀਡੀਓ ਨਹੀਂ ਦੇਖ।